ਲਓ ਜੀ ਦਸੂਆ ਟਾਂਡਾ ਹਿਸ਼ਾਰਪੁਰ ਮਕੇਰੀਆਂ ਦੇ ਵਿੱਚ ਪੂਰਾ ਚੈਲੰਜ ਆ ਕਿ ਜੇ ਕੋਈ ਇਸ ਰੇਡ ਤੇ কুর্তা ਸੂਟ ਦੇ ਜਵੇ ਤੇ ਕਮੈਂਟਾਂ ਦੇ ਵਿੱਚ ਜਰੂਰ ਆਪਣਾ ਨਾਮ ਦੱਸਿਓ ਸੋ ਚੈੱਕ ਕਰੋ ਵੈਰਾਈਟੀ ਸੋ কুর্তা ਸੂਟ ਤੇ ਫਰੋਕ ਸੂਟ ਸੋ ਅਸੀਂ ਦੇਣ ਜਾ ਰਹੇ ਹਜ਼ਾਰ ਰੁਪਏ ਦੇ ਤਿੰਨ ਸੂਟ ਸੋ ਬਾਜ਼ਾਰ ਦੇ ਵਿੱਚ 700 800 ਦਾ ਇੱਕ ਵਿਗਦਾ ਆ ਸੋ ਅਸੀਂ ਦੇਣ ਜਾ ਰਹੇ ਹਜ਼ਾਰ ਦੇ ਤਿੰਨ ਸੋ 컬러 ਚਾਰਟ ਬਹੁਤ ਹੀ ਵਧੀਆ ਪਹੁੰਚ ਚੁਕੇ ਆ ਇਹਦੇ ਵਿੱਚ ਕੁੜਤੇ ਵਾਲੇ ਵੀ ਮਿਲ ਜਾਣਗੇ ਤੇ ਫਰੋਕ ਸੂਟ ਵੀ ਮਿਲ ਜਾਣਗੇ ਇਹ ਮਿਲਣਗੇ ਜੀ ਤੁਹਾਨੂੰ 1000 ਰੁਪਏ ਦੇ ਤਿੰਨ ਲਓ ਜੀ 컬러 ਚਾਰਟ ਚੈੱਕ ਕਰ ਲਓ ਬਹੁਤ ਹੀ ਪਿਆਰੇ ਪਿਆਰੇ 컬러 ਚਾਰਟ ਆ ਗਏ ਆ ਸੋ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ ਸੋ 컬러 ਚਾਰਟ ਹੋਰ ਵੀ ਬਹੁਤ ਸਾਰੇ ਹੈਗੇ ਆ ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗਾ ਫਰੋਕ ਸੂਟ ਦੇ ਹੋਰ ਵੀ ਨਵੇਂ ਡਿਜ਼ਾਈਨ ਸੋ ਚੈੱਕ ਕਰੋ ਇਹਦੇ ਵਿੱਚ ਤੁਹਾਨੂੰ ਲਾਈਟ ਕਲਰ ਡਾਰਕ ਕਲਰ ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ ਸੋ ਇਹ ਵੀ ਜਿਹੜੇ ਫਰੋਕ ਸੂਟ ਆ ਅਸੀਂ ਦੇਣ ਜਾ ਰਹੇ ਹਜ਼ਾਰ ਰੁਪਏ ਦੇ ਤਿੰਨ ਲੋ ਜੀ ਸੋਨੂ ਰੈਡੀਮੇਡ ਗਾਰਮੈਂਟ ਤੇ ਕੁਰਤੀਆਂ ਦੀ ਸੇਲ ਲੱਗ ਚੁੱਕੀ ਆ ਸੋ ਕੁਰਤੀਆਂ ਦੇ ਰੇਟ ਦੇਣ ਜਾ ਰਹੇ ਆ 500 ਰੁਪਏ ਦੇ ਦੋ ਸੋ ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ ਐਕਸਲ ਡਬਲ ਐਕਸਲ ਤੋਂ ਲੈ ਕੇ 50 ਨੰਬਰ 52 ਨੰਬਰ ਤੱਕ ਸੋ ਵੱਡੇ ਤੋਂ ਵੱਡੇ ਸਾਈਜ਼ ਜਿਹੜੇ ਸਾਡੇ ਕੋਲ ਅਵੇਲੇਬਲ ਹੋ ਗਏ ਆ ਸੋ ਇਸ ਤੋਂ ਬਾਅਦ ਵੈਰਾਈਟੀ ਦਿਖਾਉਂਗਾ ਤੁਹਾਨੂੰ ਮੈਂ ਪ੍ਰੀਮੀਅਮ ਸੋ ਪ੍ਰੀਮੀਅਮ ਜਿਹੜੇ ਕੁਰਤੇ ਫਰੋਕ ਸੂਟ ਆ ਉਹ ਵੀ ਅਸੀਂ ਸਾਰੇ ਜਿਹੜੇ ਆ ਲੈਸ ਤੇ ਲਾਤੇ ਆ ਸੋ ਇਹਨਾਂ ਦੇ ਨਾਲ ਜਿਹੜਾ ਪਲਾਜ਼ੋ ਆ ਦੁਪੱਟਾ ਰਹੂਗਾ ਔਰ ਇਹਨਾਂ ਦਾ ਰੇਟ ਪਹਿਲਾਂ ਜਿਹੜਾ ਅਸੀਂ ਦਿੱਤਾ ਆ ਉਹ 1500 ਤੋਂ ਲੈ ਕੇ 2000 ਰੁਪਏ ਦਿੱਤਾ ਵਾ ਸੋ ਇਹ ਵੀ ਅਸੀਂ ਆਫਰ ਦੇ ਵਿੱਚ ਲਾਤੇ ਆ ਸੋ ਜਿਹੜਾ ਮਰਜੀ ਸੂਟ ਕੁੜਤਾ ਸੂਟ ਹੋਵੇ ਚਾਹੇ ਫਰੋਕਸ ਸੂਟ 1000 ਰੁਪਏ ਦੀ ਰੇਂਜ 'ਚ ਕਰਤੇ ਆ ਜੀ ਸੋ ਪਾਰਟੀ ਵੇਅਰ ਵੀ ਸਾਰੇ ਜਿਹੜੇ ਆ ਇਹ ਵੀ ਅਸੀਂ 1000 ਰੁਪਏ ਦੀ ਰੇਂਜ 'ਚ ਕਰਤੇ ਆ ਸੋ ਇਹਨਾਂ ਦੇ ਕਲਰ ਚਾਰਟ ਬਹੁਤ ਹੀ ਪਿਆਰੇ ਆ ਸੋ ਆਣ ਜਾਣ ਵਾਸਤੇ ਸੂਟ ਜਿਹੜੇ ਆ ਪੈਂਦੇ ਆ ਸੋ ਚੈੱਕ ਕਰੋ ਇਹਨਾਂ ਦੇ ਕਲਰ ਸੋ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਜਿਹੜੇ ਅਸੀਂ ਪਹਿਲਾਂ ਬਹੁਤ ਹੀ ਮਹਿੰਗੇ ਮਹਿੰਗੇ ਵੇਚੇ ਆ ਸੋ ਹੁਣ ਅਸੀਂ ਹੁਣ ਕਰਤੇ ਆ ਜੀ ਸਾਰੇ ਹੀ 1000 ਰੁਪਏ ਦੀ ਰੇਂਜ ਚ ਸੋ ਚੈੱਕ ਕਰੋ ਡਿਜ਼ਾਈਨ ਸੋ ਕੁਆਲਿਟੀ ਇਹਨਾਂ ਦੀ ਬਹੁਤ ਹੀ ਵਧੀਆ ਰਹਿਣ ਵਾਲੀ ਆ ਸੋ ਕਲਰ ਦੀ ਗਾਰੰਟੀ ਰਹੂਗੀ ਕਿ ਨਾ ਤਾਂ ਇਹਨਾਂ ਦਾ ਕਲਰ ਜਾਊਗਾ ਔਰ ਨਾ ਹੀ ਇਹ ਤੋਤਿਆਂ ਖਰਾਬ ਹੋਣਗੇ ਸੋ 19 ਤਰੀਕ ਦਿਨ ਸੋਮਵਾਰ ਤੋਂ ਸਾਡੀ ਸੇਲ ਜਿਹੜੀ ਆ ਸਟਾਰਟ ਹੋ ਰਹੀ ਆ ਸੋ ਚੈੱਕ ਕਰੋ ਕਲਰ ਡਿਜ਼ਾਈਨ ਇਹ ਜਿਹੜੇ ਜਿਹੜੇ ਅਸੀਂ ਪਹਿਲਾਂ 1500 2000 ਇਦਾਂ ਰੇਂਜ ਜਿਹੜੀ ਅਸੀਂ ਵੇਚੀ ਆ ਸੋ ਹਰ ਵਾਰ ਦੀ ਤਰ੍ਹਾਂ ਅਸੀਂ ਜਿਹੜੀ ਗਰਮੀਆਂ ਦੀ ਸੇਲ ਆ ਜਿਹੜੀ ਜੂਨ ਦੇ ਮਹੀਨੇ ਲਗਾਣੇ ਆ ਸੋ ਇਸ ਵਾਰੀ ਸੇਲ ਜਿਹੜੀ ਸਾਡੀ ਆ ਜਲਦੀ ਸਟਾਰਟ ਹੋ ਗਈ ਆ ਕਿਉਂਕਿ ਗਰਮੀਆਂ ਦੇ ਜਿਹੜੀਆਂ ਛੁੱਟੀਆਂ ਮਨਾਣ ਜਾਂਦੇ ਆ ਸੋ ਉਹਨਾਂ ਦਾ ਅਸੀਂ ਫਾਇਦਾ ਕਰਾਂਗੇ ਸੋ ਇਹ ਸੇਲ ਜਿਹੜੀ ਆ ਜਲਦੀ ਸਾਡੀ ਸ਼ੁਰੂ ਹੋ ਗਈ ਆ ਸੋ ਇਹਦੇ ਵਿੱਚ ਰੇਟ ਬਹੁਤ ਘੱਟ ਕਰਤੇ ਆ ਸੋ ਜਿਹੜਾ ਮਰਜ਼ੀ ਸੂਟ 1000 ਰੁਪਏ ਦੀ ਰੇਂਜ ਚ ਕਰਤਾ ਹੋਇਆ ਵਾ ਸਾਡੇ ਜਿਹੜਾ ਮਰਜ਼ੀ ਲੈ ਜਾਓ ਫਲੈਟ ਰੇਟ ਕਰਤਾ ਜੀ 1000 ਰੁਪਏ ਦਾ ਸੋ ਸਾਡੇ ਕੋਲ suit ਜਿਹੜੇ frock suit ਆ 1000 ਰੁਪਏ ਦੇ ਤਿੰਨ ਤੋਂ ਸਟਾਰਟ ਆ 1000 ਰੁਪਏ ਦੇ ਤਿੰਨ 500 ਰੁਪਏ ਦਾ ਇੱਕ ਤੇ ਇਹ ਜਿਹੜੇ ਫੈਂਸੀ ਪਾਰਟੀ ਵੇਅਰ ਆ ਇਹ ਅਸੀਂ 5 500 ਦੇ ਜਿਹੜੇ ਕਰਤੇ ਆ 1000 ਦੇ ਤਿੰਨ ਵੀ ਦੇ ਰਹੇ ਆ 500 ਦਾ ਇੱਕ ਵੀ ਦੇ ਰਹੇ ਆ ਤੇ 1000 ਰੁਪਏ ਦਾ ਇੱਕ ਵੀ ਦੇ ਰਹੇ ਆ ਸੋ ਹਰ ਤਰ੍ਹਾਂ ਦੇ ਰੇਟ ਸਾਡੇ ਕੋਲ ਅਵੇਲੇਬਲ ਆ ਸੋ ਜਿੰਨਾ ਜਿੰਨਾ ਨੇ ਸ਼ੋਪਿੰਗ ਕਰਨੀ ਆ ਸੋ ਘੁੰਮਣ ਜਾਣਾ ਵਾ ਸੋ ਉਹਨਾਂ ਵਾਸਤੇ ਬਹੁਤ ਹੀ ਵੱਡੇ ਫਾਇਦੇ ਜਿਹੜੇ ਅਸੀਂ ਕਰਨੇ ਆ ਸੋ ਟੋਪ ਦੀ ਕੁਆਲਿਟੀ ਚੈੱਕ ਕਰੋ ਸੋ ਟੋਪ ਜਿਹੜੇ ਆ ਇਹ ਵੀ ਅਸੀਂ ਆਫਰ ਦੇ ਵਿੱਚ ਲਾਤੇ ਆ ਸੋ ਇਹ ਕਰਦੇ ਆ ਅਸੀਂ ਸਿਰਫ 500 ਰੁਪਏ ਦੇ ਦੋ ਸੋ ਚੈੱਕ ਕਰੋ ਪਹਿਲਾਂ ਜਿਹੜਾ ਅਸੀਂ ਟੋਪ 450 400 ਦਾ ਵੇਚਿਆ ਹੋਇਆ ਵਾ ਇਹ ਅਸੀਂ ਕਰਦੇ ਆ ਜੀ 500 ਰੁਪਏ ਦੇ ਦੋ ਸੋ ਚੈੱਕ ਕਰੋ ਕੁਆਲਿਟੀ ਇਹਨਾਂ ਦੀ ਸੋ ਕਰੋਪ ਟੋਪ ਲੌਂਗ ਟੋਪ ਇਹ ਕਰਦੇ ਆ 500 ਦੇ ਦੋ ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਫੈਂਸੀ ਟੋਪ ਸੋ ਫੈਂਸੀ ਟੋਪ ਜਿਹੜੇ ਆ ਹਰ ਵਾਰ ਦੀ ਤਰ੍ਹਾਂ ਅਸੀਂ ਸੇਲ ਲਾਣੇ ਆ ਸੋ ਇਹ ਕਰਦੇ ਆ ਅਸੀਂ 1000 ਰੁਪਏ ਦੇ ਤਿੰਨ ਸੋ ਜਿਹੜਾ ਟੋਪ 500 600 700 ਦੀ ਮਾਰਕੀਟ ਵਿੱਚ ਵਿੱਚ ਵਿਕਰਿਆ ਵਾ ਸੋ ਅਸੀਂ ਸਾਰੇ ਟੋਪ ਜਿਹੜੇ ਲਗਾਤੇ ਆ 1000 ਰੁਪਏ ਦੇ ਤਿੰਨ ਸੋ ਵੈਰਾਈਟੀ ਜਿਹੜੀ ਅਸੀਂ ਆ ਵੀਡੀਓ ਦੇ ਵਿੱਚ ਪੂਰੀ ਨਹੀਂ ਦਿਖਾ ਸਕਦੇ ਸੋ ਵਿਜ਼ਿਟ ਕਰ ਲੋ ਵਿਜ਼ਿਟ ਕਰਕੇ ਦੇਖੋ ਸਾਡੇ ਕੋਲ ਟੋਪ ਦੀ ਬਹੁਤ ਸਾਰੀ ਵੈਰਾਈਟੀ ਆ ਸੋ ਕੜਾਈ ਵਾਲੇ ਟੋਪ ਜਿਹੜੇ ਕੀ ਹੁਣ ਲੇਟੈਸਟ ਚੱਲ ਰਹੇ ਆ ਸੋ ਮਾਰਕੀਟ ਵਿੱਚ 600 700 ਰੇਟ ਆ ਸਾਡੇ ਕੋਲ ਇਹ ਵੀ ਤੁਹਾਨੂੰ 1000 ਰੁਪਏ ਦੇ ਤਿੰਨ ਮਿਲ ਜਾਣੇ ਆ ਜੀ ਕੁਚ ਚੈੱਕ ਕਰੋ ਇਹਨਾਂ ਦੇ ਵਿੱਚ ਕੁਰਤੇ ਜਿਹੜੇ ਆ ਉਹ ਵੀ ਸਾਡੇ ਕੋਲ ਅਵੇਲੇਬਲ ਆ ਸੋ ਕੁਰਤੇ ਦਾ ਰੇਟ ਜਿਹੜਾ ਆ 400 ਰੁਪਏ ਰਹੂਗਾ ਸੋ ਜਿਹੜੇ ਟੋਪ ਆ ਤੇ ਅਸੀਂ ਸਾਰੇ ਹੀ 1000 ਰੁਪਏ ਦੇ ਤਿੰਨ ਕਰਤੇ ਆ ਸੋ ਇਦਾਂ ਦਾ ਰੇਟ ਜਿਹੜਾ ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣਾ ਜੀ ਸੋ ਇਹ ਵਾਲਾ ਰੇਟ ਸਿਰਫ ਤੁਹਾਨੂੰ ਮਿਲੂਗਾ ਸੋਨੂ ਰੈਡੀਮੇਡ گارਮੈਂਟ ਤੇ ਸੋ ਚੈੱਕ ਕਰੋ ਕੁਆਲਿਟੀ ਸੋ ਇਹਨਾਂ ਦੇ ਵਿੱਚ 4 XL 5 XL ਸਾਈਜ਼ ਜਿਹੜੇ ਆ ਸਾਰੇ ਹੀ ਸਾਡੇ ਕੋਲ ਅਵੇਲੇਬਲ ਆ ਸੋ ਇਹਦੇ ਵਿੱਚ ਕਰੋਪ ਟੌਪ ਸੋ ਲੌਂਗ ਟੌਪ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਸਾਡੇ ਕੋਲ ਅਵੇਲੇਬਲ ਆ ਜੀ ਨਾਈਟ ਸੂਟਾਂ ਤੇ ਦੇਣ ਲੱਗੇ ਆ ਵੱਡਾ ਧਮਾਕਾ ਸੋ ਨਾਈਟ ਸੂਟ ਜਿਹੜੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੇ ਰਹੇ ਆ 500 ਰੁਪਏ ਦੇ ਦੋ ਜਿਹੜਾ 450 500 ਦਾ ਇੱਕ ਨਾਈਟ ਸੂਟ ਸੀਗਾ ਉਹ ਅਸੀਂ ਕਰਤੇ 500 ਰੁਪਏ ਦੇ ਦੋ ਸੋ ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ ਐਲ ਐਕਸਲ ਡਬਲ ਐਕਸਲ ਸੋ ਕਲਰ ਚਾਰਟ ਬਹੁਤ ਪਿਆਰੇ ਪਿਆਰੇ ਪਹੁੰਚ ਚੁੱਕੇ ਆ ਸੋ ਨਾਈਟ ਸੂਟਾਂ ਤੇ ਵੀ ਆਫਰ ਲਾਤਾ ਆ 500 ਰੁਪਏ ਦੇ ਦੋ ਸੋ ਚੈੱਕ ਕਰੋ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਪਹੁੰਚ ਚੁੱਕੇ ਆ ਔਰ ਦੇਣ ਜਾ ਰਹੇ ਆ 500 ਦੇ ਦੋ ਸੋ ਇਹਨਾਂ ਵਿੱਚ ਵੱਡੇ ਸਾਈਜ਼ ਜਿਨ੍ਹਾਂ ਨੇ ਲੈਣੇ ਆ ਫ੍ਰੀ ਐਕਸਲ 4 ਐਕਸਲ ਇਹ ਵੀ ਅਸੀਂ ਕਰਦੇ ਆ ਜੀ 500 ਰੁਪਏ ਦੇ ਦੋ ਸੋ ਇਹਨਾਂ ਚ ਵੀ ਕਲਰ ਚਾਰਟ ਤੇ ਸਾਈਜ਼ ਤੁਹਾਨੂੰ ਪ੍ਰੋਪਰ ਮਿਲ ਜਾਣਗੇ 500 ਰੁਪਏ ਦੇ ਦੋ ਨਾਈਟਸੂਟ ਕਰਦੇ ਆ ਜੀ ਸੋ ਇਸ ਤੋਂ ਬਾਅਦ ਪ੍ਰੀਮੀਅਮ ਜਿਹੜੇ ਨਾਈਟਸੂਟ ਆ ਸੋ ਇਹ ਅਸੀਂ ਦੇਣ ਜਾ ਰਹੇ ਆ 500 ਰੁਪਏ ਦਾ ਇੱਕ ਸੋ ਸਾਰੇ ਨਾਈਟਸੂਟ ਜਿਹੜੇ ਅਸੀਂ ਆ 500 ਰੁਪਏ ਦੇ ਦੋ ਤੇ 500 ਰੁਪਏ ਦਾ ਇੱਕ ਸੋ ਹਰ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ ਸੋ ਸਾਰੇ ਵੱਖਰੇ ਵੱਖਰੇ ਹੋਣਗੇ ਸੋ ਬਹੁਤ ਹੀ ਪਿਆਰੇ ਪਿਆਰੇ ਕਲਰ ਜਿਹੜੇ ਆ ਇਹਨਾਂ ਦੇ ਪਹੁੰਚ ਚੁੱਕੇ ਆ ਜੀ ਸੋ ਚੈੱਕ ਕਰੋ ਨਾਈਟ ਸੂਟ ਸੋ ਇਹਨਾਂ ਵਿੱਚ ਸਾਈਜ਼ ਮਿਲ ਜੂਗਾ ਐਲ ਐਕਸਲ ਡਬਲ ਐਕਸਲ ਲੋ ਜੀ ਇਸ ਤੋਂ ਬਾਅਦ ਜਿਨ੍ਹਾਂ ਨੇ ਲੌਂਗ ਟੀ ਸ਼ਰਟਾਂ ਵਾਲੇ ਨਾਈਟ ਸੂਟ ਲੈਣੇ ਆ ਸੋ ਲੌਂਗ ਟੀ ਸ਼ਰਟਾਂ ਵਾਲੇ ਨਾਈਟ ਸੂਟ ਸਾਡੇ ਕੋਲ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ट्रिपल एक्सेल 4 एक्सेल तक साइज अवेलेबल है सो इनहा दे विच कलर चार्ट बहुत ही प्यारे पहुंच चुके है सो इनहा दा रेट जेड़ा है सिर्फ रैन वाला वा 500 रुपया एल एक्सेल डबल एक्सेल ते ट्रिपल 4 5 दा रेट रैन वाला वा जी 700 रुपया सो इनहा विच बहुत ही प्यारे कलर चार्ट पहुंच चुके है सो इनहा दा रेट भी जेड़ा है सी आगे नालो बहुत ही कट करता है सो जिन्ना ने फैंसी क्रॉप टॉप वाले नाइट सूट लेने है या कोट सेट लेने है ਸੋ ਕੋਟ ਸੈਟਾਂ ਦੇ ਵੀ ਅਸੀਂ ਬਹੁਤ ਵੱਡਾ ਧਮਾਕਾ ਲਾਤਾ ਆ ਸੋ ਇਹ ਵਾਲੇ ਕੋਟ ਸੈਟ ਦੇਣ ਜਾ ਰਹੇ ਹਾਂ ਜੀ ਸਿਰਫ 500 ਰੁਪਏ ਦੀ ਰੇਂਜ ਚ ਸੋ ਕੁੜੀਆਂ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਸੋ ਕੋਟ ਸੈਟ ਜਿਹੜੇ ਦੇਣ ਜਾ ਰਹੇ ਹਾਂ 500 ਰੁਪਏ ਦੀ ਰੇਂਜ ਚ ਸੋ ਇਨਾਂ ਵਿੱਚ ਵੀ ਕਲਰ ਚਾਰਟ ਬਹੁਤ ਸੋਹਣੇ ਆਏ ਹੋਏ ਆ ਸੋ ਡਿਜ਼ਾਈਨ ਜਿਹੜੇ ਆ ਬਹੁਤ ਹੀ ਪਿਆਰੇ ਪਿਆਰੇ ਆ ਜੀ ਸੋ ਇਹ ਦੇਣ ਜਾ ਰਹੇ ਹਾਂ 500 ਰੁਪਏ ਦਾ ਇੱਕ ਸੋ ਇਸ ਤੋਂ ਬਾਅਦ ਕੋਰ ਸੱਟਾਂ ਦੇ ਵੱਡਾ ਤਮਾਕਾ ਲਾਂਜਾ ਰਹੇ ਆ ਸੋ ਇਹ ਵਾਲੇ ਕੋਰ ਸੱਟ 500 ਰੁਪਏ ਦਾ ਜਿਹੜਾ ਇੱਕ ਵਿੱਚ ਆਇਆ 600 ਦਾ ਇੱਕ ਵਿੱਚ ਆਇਆ 700 ਦਾ ਇੱਕ ਵਿੱਚ ਆਇਆ ਵਾ ਸੋ ਹੁਣ ਅਸੀਂ ਦੇਣ ਜਾ ਰਹੇ ਆ 1000 ਰੁਪਏ ਦੇ ਤਿੰਨ ਸੋ ਚੈੱਕ ਕਰੋ ਕਲਰ ਡਿਜ਼ਾਈਨ ਸੋ ਕੋਰ ਸੱਟਾਂ ਦੇ ਵੱਡਾ ਆਫਰ ਲਾਤਾ ਵਾ 1000 ਰੁਪਏ ਦੇ ਤਿੰਨ ਕੋਰ ਸੱਟ ਸੋ ਚੈੱਕ ਕਰੋ ਇਹਦੇ ਵਿੱਚ ਸਾਈਜ਼ ਤੁਹਾਨੂੰ 3XL 4XL 5XL ਵੀ ਮਿਲ ਜੇਗਾ ਉਹ ਵੀ 1000 ਰੁਪਏ ਦੇ ਤਿੰਨ ਸੋ ਚੈੱਕ ਕਰੀ ਜਾਓ ਕਲਰ ਡਿਜ਼ਾਈਨ ਸੋ ਬਹੁਤ ਹੀ ਪਿਆਰੇ ਜਿਹੜੇ ਕਲਰ ਇਹਦੇ ਪਹੁੰਚ ਚੁੱਕੇ ਆ ਸੋ ਇਹਨਾਂ ਦੇ ਨਾਲ ਪਜਾਮਿਆਂ ਦਾ ਸਾਈਜ਼ ਵੀ ਤੁਹਾਨੂੰ ਪ੍ਰੋਪਰ ਜਿਹੜਾ ਮਿਲ ਜੇਗਾ ਸੋ ਇਸ ਤੋਂ ਬਾਅਦ ਕੋਟ ਸੈੱਟ ਦੀ ਸਾਡੇ ਕੋਲ ਬਹੁਤ ਹੀ ਵਧੀਆ ਵੈਰਾਈਟੀ ਪਹੁੰਚ ਚੁੱਕੀ ਆ ਸੋ ਇਹ ਵਾਲੇ ਕੋਟ ਸੈੱਟ ਜਿਹੜੇ ਆ ਬਹੁਤ ਹੀ ਇਸ ਟਾਈਮ ਟ੍ਰੈਂਡਿੰਗ 'ਚ ਚੱਲਦੇ ਪਏ ਨੇ ਸੋ ਇਹਨਾਂ ਵਿੱਚ ਵੀ ਸਾਈਜ਼ ਜਿਹੜਾ ਆ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਸਾਈਜ਼ ਤੁਹਾਨੂੰ ਜਿਹੜਾ ਆ ਮਿਲ ਜੇਗਾ ਸੋ ਇਹਨਾਂ ਦਾ ਰੇਟ ਪਹਿਲਾਂ 1000 ਤੋਂ ਲੈ ਕੇ 1200 1500 ਤੱਕ ਅਸੀਂ ਵੇਚਿਆ ਵਾ ਸੋ ਹੁਣ ਅਸੀਂ ਕਰਤੇ ਆ ਜੀ 1500 ਦੇ ਦੋ ਸੋ ਇਹਨਾਂ ਦਾ ਜਿਹੜਾ ਟੋਪ ਆ ਉਹਨਾਂ ਦਾ ਵੀ ਜਿਹੜਾ ਆ ਫੁੱਲ ਸਾਈਜ਼ ਤੁਹਾਨੂੰ ਮਿਲੇਗਾ ਸੋ ਇਹਦੇ ਵਿੱਚ ਜਿਹੜਾ ਸਾਰਾ ਹੀ ਜਿਹੜਾ ਕੋਰਸੈਟ ਆ ਸੋ ਅਸੀਂ ਕਰਤੇ ਆ 1500 ਦੇ ਦੋ ਸੋ ਤੁਸੀਂ ਚੈੱਕ ਕਰ ਲਓ ਸੋ ਨਾਈਟ ਸੂਟ ਦੇ ਵਿੱਚ ਸਾਡੇ ਕੋਲ ਵਿਲਸਲ ਬ੍ਰਾਂਡ ਦੇ ਜਿਹੜੇ ਨਾਈਟ ਸੂਟ ਆ ਉਹ ਵੀ ਅਵੇਲੇਬਲ ਆ ਸੋ ਜਿਹੜਾ ਵਿਲਸਨ ਦਾ ਨਾਈਟ ਸੂਟ ਆ ਬਿਆਰ ਦੇ ਵਿੱਚ 1000 ਰੁਪਿਆ ਰੇਟ ਵਿਕਦਾ ਵਾ ਸੋ ਸਾਡੇ ਕੋਲ ਮਿਲੂਗਾ ਤੁਹਾਨੂੰ ਸਿਰਫ 600 ਰੁਪਏ ਦੀ ਰੇਂਜ ਸੋ ਚੈੱਕ ਕਰੋ ਨਾਈਟ ਸੂਟ ਤੇ ਕੋਰਸੈਟਾਂ ਦੇ ਵੱਡਾ ਧਮਾਕਾ ਜਿਹੜਾ ਆ ਸੋਨੋ ਰੈਡੀਮੇਡ ਗਾਰਮੈਂਟ ਤੇ ਲੱਗ ਚੁੱਕਾ ਵਾ ਜੀ ਤੋ ਇਸ ਤੋਂ ਬਾਅਦ ਲੇਡੀਜ਼ ਦੀਆਂ ਟੀ-ਸ਼ਰਟਾਂ ਸੋ ਚੈੱਕ ਕਰੋ ਲੇਡੀਜ਼ ਦੀਆਂ ਲੌਂਗ ਟੀ-ਸ਼ਰਟਾਂ ਇਹ ਸਾਡੇ ਕੋਲ ਸਟਾਰਟ ਹੈ ਜੀ 500 ਰੁਪਏ ਦੀਆਂ ਤਿੰਨ ਸੋ ਇਹ ਵੀ ਅਸੀਂ ਆਫਰ ਚ ਦੇ ਰਹੇ ਆ 500 ਰੁਪਏ ਦੀਆਂ ਤਿੰਨ ਸੋ ਚੈੱਕ ਕਰੋ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਸਪੈਸ਼ਲ ਉਹਨਾਂ ਵਾਸਤੇ ਲੇਡੀਜ਼ ਵਾਸਤੇ ਸਾਈਜ਼ ਲਿਆਉਂਦੇ ਆ ਜਿਨ੍ਹਾਂ ਨੂੰ ਸਾਈਜ਼ ਨਹੀਂ ਮਿਲਦੇ ਸੋ ਚੈੱਕ ਕਰੋ 6 ਐਕਸਲ ਸੋ ਐਡਿਡ ਇਹ ਵੱਡੇ ਸਾਈਜ਼ ਜਿਹੜੇ ਤੁਸੀਂ ਚੈੱਕ ਕਰ ਸਕਦੇ ਆ ਕਿ ਅਸੀਂ ਲੈਣਦੇ ਆ ਸੋ ਇਸ ਤੋਂ ਬਾਅਦ ਇੱਕ ਸਾਈਜ਼ ਤੁਹਾਨੂੰ ਹੋਰ ਦਿਖਾਵਾਂਗਾ 7XL ਸੋ ਚੈੱਕ ਕਰੋ 7XL ਦਾ ਸਾਈਜ਼ ਸੋ ਜਿੰਨਾ ਮੇਰੀਆਂ ਆਂਟੀਆਂ ਦੇ ਸਾਈਜ਼ ਜਿਹੜੇ ਬਾਜ਼ਾਰੋਂ ਨਹੀਂ ਮਿਲਦੇ ਉਹ ਸਾਡੇ ਕੋਲ ਸਾਈਜ਼ ਮਿਲਦੇ ਆ ਜੀ 6x ਤੋਂ 7xl ਸੋ ਜਿੰਨਾ ਭਾਈ ਸਾਹਿਬ ਦੇ ਸਾਈਜ਼ ਬਾਜ਼ਾਰੋਂ ਨਹੀਂ ਮਿਲਦੇ ਉਹ ਵੀ ਜਿਹੜੇ ਸਾਈਜ਼ ਜਿਹੜੇ ਆ ਸਾਡੇ ਕੋਲ ਅਵੇਲੇਬਲ ਹੈਗੇ ਆ ਸੋ ਜਿਹੜੇ ਲੇਡੀਜ਼ ਦੇ ਪਜਾਮੇ ਆ ਉਹਨਾਂ ਦੇ ਵੀ ਵੱਡਾ ਆਫਰ ਲੱਗਿਆ ਆ ਸੋ ਲੇਡੀਜ਼ ਦੇ ਪਜਾਮੇ ਸਾਡੇ ਕੋਲ ਸਟਾਰਟ ਆ ਜੀ 100 ਰੁਪਏ ਤੋਂ ਸੋ ਚੈੱਕ ਕਰੋ 100 ਰੁਪਏ ਵਾਲੇ ਦੀ ਕੁਆਲਿਟੀ ਵੀ ਜਿਹੜੀ ਆ ਬਹੁਤ ਹੀ ਵਧੀਆ ਹੋਵੇਗੀ ਸੋ ਜੈਂਟਸ ਟੀ-ਸ਼ਰਟ ਵੀ ਸਾਡੇ ਕੋਲ 100 ਰੁਪਏ ਤੋਂ ਸਟਾਰਟ ਆ ਸੋ ਲੇਡੀਜ਼ ਟੀ-ਸ਼ਰਟ ਵੀ ਸਾਡੇ ਕੋਲ 100 ਰੁਪਏ ਤੋਂ ਸਟਾਰਟ ਆ ਸੋ ਇਹ 150 ਦੇ 100 ਰੁਪਏ ਦੇ ਦੇ ਰਹੇ ਹਾਂ ਜੀ ਸੋ ਇਸ ਤੋਂ ਬਾਅਦ ਜਿਨ੍ਹਾਂ ਨੇ ਵਧੀਆ ਕੁਆਲਿਟੀ ਲੈਣੀ ਹੈ ਸੋ ਸਾਡੇ ਕੋਲ ਪਜਾਮੇ ਪ੍ਰੀਮੀਅਮ ਕਲਾਸ ਦੇ ਪਜਾਮੇ ਆ ਜਿਹੜੇ ਕਿ ਮਾਰਕੀਟ ਦੇ ਵਿੱਚ 450 500 ਵਿਕਦੇ ਆ ਸੋ ਅਸੀਂ ਦੇਣ ਜਾ ਰਹੇ ਹਾਂ ਜੀ ਸਿਰਫ 500 ਰੁਪਏ ਦੇ ਦੋ ਲਓ ਜੀ ਚੈੱਕ ਕਰੋ ਕੁਆਲਿਟੀ ਸੋ ਇਹਨਾਂ ਦਾ ਰੇਟ ਤੁਸੀਂ ਚੈੱਕ ਕਰ ਸਕਦੇ ਆ ਹਰ ਪਜਾਮੇ ਤੇ ਰੇਟ ਲੱਗਾ ਹੋਗਾ ਉਹ ਰੇਟ ਰਹੂਗਾ 400 500 ਸੋ ਸਾਡੇ ਕੋਲ ਆਫਰ 'ਚ ਮਿਲਣਗੇ ਜੀ 500 ਰੁਪਏ ਦੇ ਦੋ ਲੇਡੀਜ਼ ਪਜਾਮਿਆਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਆ ਸੋ ਅਸੀਂ ਵੀਡੀਓ ਦੇ ਵਿੱਚ ਪੂਰੇ ਕਵਰ ਨਹੀਂ ਕਰ ਸਕਦੇ ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰ ਲੋ ਸੋਨੋ ਰੈਡੀਮੇਡ ਗਾਰਮੈਂਟ ਤੇ ਸੋ ਸਾਡੇ ਕੋਲ ਜਿਹੜੀ ਆ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੁੰਦੀ ਆ ਸੋ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਤਰ੍ਹਾਂ ਦੇ ਡਿਜ਼ਾਈਨ ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਆ ਸੋ ਜੈਂਟਸ ਦੀਆਂ ਪੈਂਟਾਂ ਸ਼ਰਟਾਂ ਨਿਕਰਾਂ ਜੀਨ ਦੀਆਂ ਨਿਕਰਾਂ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਛੁੱਟੀਆਂ ਦੇ ਵਿੱਚ ਅਸੀਂ ਲੈਣ ਦੀ ਆ ਉਹ ਰੇਟ ਜਿਹੜੇ ਆ ਬਾਜ਼ਾਰ ਨਾਲੋਂ ਸਭ ਤੋਂ ਲੈਸ ਕਰਤੇ ਹੋਏ ਆ ਸੋ ਚੈੱਕ ਕਰ ਲੋ ਲੇਡੀਜ਼ ਪਜਾਮੇ ਦੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਇੰਨੀ ਕਾ ਕਿ ਦਿਖਾंदे ਦਿਖਾंदे ਸਾਨੂੰ ਸ਼ਾਮ ਪਹੇਜੇਗੀ ਪਰ ਵੈਰਾਈਟੀ ਜਿਹੜੀ ਆ ਖਤਮ ਨਹੀਂ ਹੋਏਗੀ। ਲੋ ਜੀ ਜੈਂਟਸ ਤੇ ਵੱਡਾ ਧਮਾਕਾ ਲੱਗਣ ਲੱਗਿਆ ਵਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀਆਂ ਸਟੀ ਸ਼ਰਟਾਂ ਦੀ ਸੇਲ ਲੱਗੀ ਆ ਸੋ 500 ਰੁਪਏ ਦੀਆਂ ਤਿੰਨ। ਸੋ ਇਹਦੇ ਵਿੱਚ ਵੀ ਸਹਿਤ ਤੁਹਾਨੂੰ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ 4 ਐਕਸਲ 5 ਐਕਸਲ ਤੱਕ ਮਿਲਣਗੇ ਪਰ 500 ਦੀਆਂ ਤਿੰਨ ਜਿਹੜੀਆਂ ਮਿਲਣੀਆਂ ਵਾ ਉਹ ਮਿਲਣੀਆਂ ਐਲ ਐਕਸਲ ਤੇ ਡਬਲ ਐਕਸਲ ਸੋ ਸਾਡੇ ਕੋਲ ਹਰ ਤਰ੍ਹਾਂ ਦੀ ਟੀ-ਸ਼ਰਟ ਜਿਹੜੀ ਪਹੁੰਚ ਚੁੱਕੀ ਆ ਸੋ ਟੀ-ਸ਼ਰਟਾਂ ਜਿਹੜੀਆਂ ਸਾਡੇ ਕੋਲ ਸਟਾਰਟ ਆ 500 ਦੀਆਂ ਤਿੰਨ ਸੋ ਚੈੱਕ ਕਰੋ ਕੁਆਲਿਟੀ ਸੋ ਇਹਦੇ ਵਿੱਚ ਡਿਜ਼ਾਈਨ ਜਿਹੜੇ ਆ ਲੇਟੈਸਟ ਰਹਿਣ ਵਾਲੇ ਆ ਸੋ ਕਲਰ ਵਾਲੀਆਂ ਟੀ-ਸ਼ਰਟਾਂ ਚੈੱਕ ਕਰੋ ਇਹ ਵੀ ਅਸੀਂ ਦੇਣ ਜਾ ਰਹੇ ਆ 500 ਦੀਆਂ ਦੋ ਸੋ ਇਹਦੇ ਵਿੱਚ ਵੀ ਸਾਈਜ਼ ਤੁਹਾਨੂੰ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਟ੍ਰਿਪਲ ਐਕਸਲ 4 ਐਕਸਲ ਤੱਕ ਸਾਈਜ਼ ਜਿਹੜਾ ਮਿਲ ਜਾਊਗਾ ਸੋ ਸਾਡੇ ਕੋਲ ਟੀ-ਸ਼ਰਟਾਂ ਦੀ ਵੈਰਾਈਟੀ ਜਿਹੜੀ ਆ ਹਰ ਤਰ੍ਹਾਂ ਦੀ ਪਹੁੰਚ ਚੁੱਕੀ ਆ ਸੋ ਇਹਦੇ ਵਿੱਚ ਵੀ ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲਣਗੇ ਸੋ ਸੋ ਸਾਈਜ਼ ਜਿਹੜੇ ਆ ਸਾਰੇ ਸਾਡੇ ਕੋਲ ਅਵੇਲੇਬਲ ਆ ਸੋ ਇਹਦੇ ਵਿੱਚ 500 ਦੀਆਂ ਤਿੰਨ ਤੋਂ ਲੈ ਕੇ 500 ਦੀਆਂ 2000 ਦੀਆਂ ਤਿੰਨ ਤੇ 500 ਦੀ ਇੱਕ ਹਰ ਤਰ੍ਹਾਂ ਦੇ ਰੇਟ ਜਿਹੜੇ ਆ ਸਾਡੇ ਕੋਲ ਅਵੇਲੇਬਲ ਆ ਸੋ ਚੈੱਕ ਕਰੀ ਜਾਓ ਟੀ-ਸ਼ਰਟਾਂ ਦੀ ਜਿਹੜੀ ਸਾਡੇ ਕੋਲ ਬਹੁਤ ਹੀ ਜ਼ਿਆਦਾ ਵੈਰਾਈਟੀ ਜਿਹੜੀ ਆ ਪਹੁੰਚ ਚੁੱਕੀ ਆ ਸੋ ਕਲਰ ਵਾਲੀਆਂ ਟੀ-ਸ਼ਰਟਾਂ ਤੇ ਤੁਹਾਨੂੰ ਨਿਗਾਹ ਕਰਵਾ ਦਿੰਨੇ ਆ ਸੋ ਇਹਦੇ ਵਿੱਚ ਵੀ 3XL 4XL ਤੇ 5XL 500 ਦੀਆਂ ਦੋ ਦੇਣ ਜਾ ਰਹੇ ਆ ਸੋ ਟੀ-ਸ਼ਰਟਾਂ ਜਿਹੜੀਆਂ ਕਾਲਰ ਵਾਲੀਆਂ ਵਾ ਇਹਦੇ ਵਿੱਚ ਸਾਡੇ ਕੋਲ ਇੰਪੋਰਟਡ ਸਟੱਫ ਜਿਹੜਾ ਆ ਪਹੁੰਚ ਚੁੱਕਾ ਵਾ ਸੋ ਇਹਦੇ ਵਿੱਚ ਕਈ ਤਰ੍ਹਾਂ ਦੇ ਡਿਜ਼ਾਈਨ ਆ ਸੋ ਤੁਸੀਂ ਦੇਖ ਸਕਦੇ ਆ ਜਿਹੜਾ ਮੈਂ ਵੇਅਰ ਕੀਤੇ ਆ ਹੋਇਆ ਵਾ ਇਹ ਵੀ ਜਿਹੜੀਆਂ ਟੀ-ਸ਼ਰਟਾਂ ਆ 500 ਦੀਆਂ ਦੋ ਦੇਣ ਜਾ ਰਹੇ ਆ ਸੋ ਇਹਦੇ ਵਿੱਚ ਵੀ ਸਿਆਜ ਤੁਹਾਨੂੰ ਐਲ ਐਕਸਲ ਡਬਲ ਐਕਸਲ ਤੱਕ ਮਿਲ ਜਾਊਗਾ ਸੋ ਇਸ ਤੋਂ ਬਾਅਦ ਜੈਂਟਸ ਦੀਆਂ ਜਿਹੜੀਆਂ ਵਧੀਆ ਪ੍ਰੀਮੀਅਮ ਦੀਆਂ ਟੀ-ਸ਼ਰਟਾਂ ਆ ਸੋ ਇੱਕ ਵਾਰੀ ਉਹ ਵੀ ਤੁਹਾਨੂੰ ਨਿਗਾਹ ਕਰਵਾ ਦਿੰਨੇ ਆ ਸੋ ਸਾਡੇ ਕੋਲ ਟੀ-ਸ਼ਰਟਾਂ ਜਿਹੜੀਆਂ ਵਾ ਵਧੀਆ ਜਣੀਆਂ ਏ1 ਕਲਾਸ ਦੀਆਂ ਟੀ-ਸ਼ਰਟਾਂ ਕਾਲਰ ਵਾਲੀਆਂ ਕੋਲ ਮਿਲ ਜੇਗੀ ਸੋ ਇਹਦੇ ਵਿੱਚ ਵੀ ਸਾਡੇ ਕੋਲ ਡਿਜ਼ਾਈਨ ਜਿਹੜੇ ਆ ਬੜੇ ਤਰ੍ਹਾਂ ਦੇ ਪਹੁੰਚ ਚੁੱਕੇ ਆ ਸੋ ਇਹਦੇ ਵਿੱਚ ਵੀ ਸਾਈਜ਼ ਤੁਹਾਨੂੰ ਐਲ ਐਕਸ ਐਲ ਡਬਲ ਐਕਸ ਐਲ ਤੋਂ ਲੈ ਕੇ ਟ੍ਰिपल ਐਕਸ ਐਲ 4 ਐਕਸ ਐਲ ਤੇ 5 ਐਕਸ ਐਲ ਤੱਕ ਮਿਲ ਜਾਣਗੇ ਸੋ ਇਹਨਾਂ ਦਾ ਰੇਟ ਰਹਿਣ ਵਾਲਾ ਵਾ ਜੀ 1000 ਰੁਪਏ ਦੀਆਂ ਤਿੰਨ ਸੋ 450 500 ਦੀ ਏਕਾ ਸੋ ਅਸੀਂ ਵੱਡਾ ਆਫਰ ਐਲਾਨ ਕਰਕੇ ਇਹ ਵੀ ਜਿਹੜੀਆਂ 1000 ਦੀਆਂ ਤਿੰਨ ਕਰ ਦਿੱਤੀਆਂ ਹੋਈਆਂ ਵਾ ਸੋ ਇਹਦੇ ਵਿੱਚ ਤੁਹਾਨੂੰ ਕਾਲਰ ਵਾਲੀ ਤੇ ਗੋਲ ਗਲਾ ਵੀ ਤੁਹਾਨੂੰ ਮਿਲ ਜੇਗੀ ਸੋ ਗੋਲ ਗਲੇ ਦੀ ਤੁਹਾਨੂੰ ਜਿਹੜੀਆਂ ਟੀ-ਸ਼ਰਟ ਆ ਉਹ ਵੀ ਨਿਗਾਹ ਕਰਵਾ ਦਿੰਨੇ ਜੀ ਸੋ ਚੈੱਕ ਕਰੋ ਇਹ ਵੀ ਟੀ-ਸ਼ਰਟਾਂ ਜਿਹੜੀਆਂ 450 500 ਵਾਲੀਆਂ ਸੀਗੀਆਂ ਸੋ ਇਹ ਵੀ ਅਸੀਂ ਕਰਤੀਆਂ ਜੀ 1000 ਦੀਆਂ ਤਿੰਨ ਸੋ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਸੋਨੂ ਰੈਡੀमेड ਗਾਰਮੈਂਟ ਤੇ ਛੁੱਟੀਆਂ ਦਾ ਵੱਡਾ ਧਮਾਕਾ ਲੱਗਿਆ ਵਾ ਸੋ ਸਾਰੀਆਂ ਜਿਹੜੀਆਂ ਟੀ-ਸ਼ਰਟਾਂ ਵਾ 1000 ਰੁਪਏ ਦੀਆਂ ਤਿੰਨ ਕਰਤੀਆਂ ਵਾ ਸੋ ਇਹਦੇ ਵਿੱਚ ਤੁਹਾਨੂੰ 4 XL 5 XL 6 XL ਤੇ 7 XL ਵੀ ਮਿਲ ਜੇਗਾ ਸੋ ਉਹਦਾ ਰੇਟ ਰਹੇਗਾ 500 ਰੁਪਏ ਦੀ ਇੱਕ ਸੋ ਹਰ ਤਰ੍ਹਾਂ ਦੀਆਂ ਟੀ-ਸ਼ਰਟਾਂ ਬ੍ਰਾਂਡਡ ਤੇ ਨਾਨ ਬ੍ਰਾਂਡਡ ਟੀ-ਸ਼ਰਟਾਂ ਸਾਡੇ ਕੋਲ ਅਵੇਲੇਬਲ ਆ ਸੋ 500 ਦੀਆਂ ਤਿੰਨ 500 ਦੀ ਇੱਕ 1000 ਦੀਆਂ ਤਿੰਨ ਹਰ ਤਰ੍ਹਾਂ ਦੀ ਟੀ-ਸ਼ਰਟ ਸਾਡੇ ਕੋਲ ਅਵੇਲੇਬਲ ਹੋ ਗਈ ਆ ਸੋ ਨਵੇਂ ਤੋਂ ਨਵੇਂ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੈਂਟਸ ਦੇ ਪਜਾਮੇ ਸੋ ਚੈੱਕ ਕਰੋ ਜੈਂਟਸ ਦੇ ਪਜਾਮੇ ਸੋ ਜੈਂਟਸ ਦੇ ਪਜਾਮੇ ਹਰ ਵਾਰ ਦੀ ਤਰ੍ਹਾਂ ਸੀ 500 ਦੇ ਤਿੰਨ ਸਟਾਰਟ ਕਰਦੇ ਆ ਸੋ ਤੁਸੀਂ ਚੈੱਕ ਕਰੋ ਸੋ ਵਧੀਆ ਬ੍ਰਾਂਡ ਦੇ ਪਜਾਮੇ ਆ ਸਾਡੇ ਕੋਲ ਜਿਹੜੇ ਮਾਰਕੀਟ ਦੇ ਵਿੱਚ 700 800 900 ਹਜ਼ਾਰ ਰੁਪਏ ਦੀ ਰੇਂਜ ਵਿਕਦੇ ਆ ਸੋ ਸਾਡੇ ਕੋਲ ਮਿਲਣ ਜਾ ਰਿਹਾ ਤੁਹਾਨੂੰ 500 ਰੁਪਏ ਦੀ ਰੇਂਜ ਸੋ ਕਾਰਗੋ ਚੈੱਕ ਕਰੋ ਕਾਰਗੋ ਸਾਡੇ ਕੋਲ 32 ਬੱਤੀ ਔਰ 34 36 38 40 ਤੱਕ ਕਮਰ ਮਿਲ ਜੂਗੀ ਸੋ ਇਹਦਾ ਰੇਟ ਰਹੂਗਾ 700 ਰੁਪਏ ਦਾ ਜੀ ਸੋ ਸਿਰਫ 700 ਰੁਪਏ ਦਾ ਸੋ ਮਾਰਕੀਟ ਦੇ ਵਿੱਚ ਇਹਨਾਂ ਦੇ ਰੇਟ 1000 ਤੋਂ ਪਲੱਸ ਹੋਣਗੇ ਜਿਹੜਾ ਕਿ ਸਾਡੇ ਕੋਲ 700 ਰੁਪਏ ਦਾ ਮਿਲੇਗਾ ਸੋ ਇਹ ਵਾਲੇ ਪਜਾਮੇ ਕਾਰਗੋ ਕਰਸ਼ ਹਰ ਤਰ੍ਹਾਂ ਦੇ ਨਵੇਂ ਡਿਜ਼ਾਈਨ ਜਿਹੜੇ ਸਾਡੇ ਕੋਲ ਅਵੇਲੇਬਲ ਆ ਸੋ ਇਹ ਤੁਹਾਨੂੰ ਸਾਰੇ ਮਿਲਣਗੇ 500 ਰੁਪਏ ਦੀ ਰੇਂਜ ਸੋ ਚੈੱਕ ਕਰੋ ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਪਹੁੰਚ ਚੁੱਕੀ ਆ ਸੋ ਹਰ ਡਿਜ਼ਾਈਨ ਜਿਹੜਾ ਤੁਹਾਨੂੰ ਨਵਾਂ ਦਿਖਾਵਾਂਗੇ ਔਰ ਨਵੀਂ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ ਸੋ ਇਹਨਾਂ ਦਾ ਰੇਟ ਜਿਹੜਾ ਆ ਸਿਰਫ 500 ਰੁਪਏ ਰਹਿਣ ਵਾਲਾ ਵਾ ਜੀ ਸੋ ਇਸ ਤੋਂ ਬਾਅਦ ਜੇ ਕਿਸੇ ਨੇ ਸਸਤੇ ਪਜਾਮੇ ਲੈਣੇ ਆ ਤੇ ਉਸ ਤੋਂ ਬਾਅਦ ਲਖਾਵਾਂਗੇ ਜੀ ਤੁਹਾਨੂੰ 500 ਰੁਪਏ ਦੇ ਦੋ ਸੋ ਚੈੱਕ ਕਰੋ ਇਹ ਵੀ ਜਿਹੜੇ ਐਮਬਰਾਇਡਰੀ ਵਾਲੇ ਔਰ ਜੇਪੋ ਵਾਲੇ ਪਜਾਮੇ ਹੋਣਗੇ ਸੋ ਇਹਨਾਂ ਦਾ ਰੇਟ ਰਹੂਗਾ ਜੀ 500 ਰੁਪਏ ਦੇ ਦੋ ਸੋ ਇਹਦੇ ਵਿੱਚ ਵੀ ਡਿਜ਼ਾਈਨ ਸਾਡੇ ਕੋਲ 10 ਤੋਂ 12 ਡਿਜ਼ਾਈਨ ਆ ਔਰ ਕਲਰ ਜਿਹੜੇ ਆ ਡਿਫਰੈਂਟ ਡਿਫਰੈਂਟ ਮਿਲਣਗੇ ਸੋ ਨਿਕਰਾਂ ਚੈੱਕ ਕਰ ਲਓ ਸਿਰਫ 150 ਰੁਪਏ ਦੀ ਨਿਕਰ ਆ ਜੀ ਸੋ ਨਿਕਰਾਂ ਦੇ ਵਿੱਚ ਸਾਡੇ ਕੋਲ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਸਾਈਜ਼ ਮਿਲਣਗੇ 4 XL ਤੇ 5 XL ਇਹ ਜਿਹੜੀਆਂ ਨਿਕਰਾਂ ਤੁਹਾਨੂੰ ਦੇਣੀਆਂ ਸਿਰ ਸੋ ਚੈੱਕ ਕਰੋ ਨਿਕਰਾਂ ਦੇ ਬਹੁਤ ਹੀ ਪਿਆਰੇ ਪਿਆਰੇ ਜਿਹੜੇ ਡਿਜ਼ਾਈਨ ਆ ਸਾਡੇ ਕੋਲ ਪਹੁੰਚ ਚੁੱਕੇ ਆ ਸੋ ਦੇਣ ਜਾ ਰਹੇ ਆ 500 ਰੁਪਏ ਦੀਆਂ ਦੋ ਸੋ ਇਸ ਤੋਂ ਬਾਅਦ ਜਿਹੜੇ ਪਜਾਮੇ ਅਸੀਂ ਪਿਛਲੀ ਵਾਰ ਹਰ ਤਰ੍ਹਾਂ ਦੇ ਪਜਾਮੇ 500 ਦੇ ਤਿੰਨ ਵੇਚੇ ਆ ਸੋ ਇਸ ਵਾਰ ਵੀ ਅਸੀਂ ਐਲ ਐਕਸਲ ਡਬਲ ਐਕਸਲ ਪਜਾਮਾ ਜਿਹੜਾ ਆ 500 ਰੁਪਏ ਦੇ ਤਿੰਨ ਦੇਣ ਜਾ ਰਹੇ ਆ ਸੋ ਇਹਦੇ ਵਿੱਚ ਵੀ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਸੋ ਸਾਈਜ਼ ਚੈੱਕ ਕਰ ਲਓ ਬਹੁਤ ਹੀ ਵਧੀਆ ਸਾਈਜ਼ ਆ ਔਰ ਕਲਰ ਡਿਜ਼ਾਈਨ ਦੀ ਕੋਈ ਕਮੀ ਨਹੀਂ ਹੈਗੀ ਸੋ ਇਹ ਦੇਣ ਜਾ ਰਹੇ ਅਸੀਂ 500 ਰੁਪਏ ਦੇ ਤਿੰਨ ਸੋ ਸੋਨੂ ਰੈਡੀमेड ਗਾਰਮੈਂਟ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜਾ ਵੱਡਾ ਧਮਾਕਾ ਲੱਗਿਆ ਆ ਸੋ ਜੈਂਟਸ ਦੇ ਕੋਟ ਸੈੱਟ ਚੈੱਕ ਕਰ ਲੋ ਸੋ ਜਿਨ੍ਹਾਂ ਨੇ ਛੁੱਟੀਆਂ 'ਚ ਜਾਣਾ ਵਾ ਸੋ ਉਹਨਾਂ ਵਾਸਤੇ ਜਿਹੜੇ ਕੋਟ ਸੈਟ ਆ ਸਿਰਫ ਅਸੀਂ ਦੇਣ ਜਾ ਰਹੇ ਆ 500 ਰੁਪਏ ਦਾ ਇੱਕ ਇਹਦੇ ਵਿੱਚ ਵੀ ਸਾਈਜ਼ ਮਿਲ ਜਾਣਗੇ ਤੁਹਾਨੂੰ ਐਲ ਐਕਐਲ ਤੇ ਡਬਲ ਐਕਐਲ ਔਰ ਰੇਟ ਰਹੂਗਾ ਸਿਰਫ 500 ਰੁਪਏ ਸੋ ਚੈੱਕ ਕਰੋ ਇਹਦੇ ਨਾਲ ਨਿਕਰ ਜਿਹੜੀ ਨਾਲ ਹੈਗੀ ਐ ਔਰ ਰੇਟ ਰਹੂਗਾ ਸਿਰਫ 500 ਸੋ ਸਾਡੇ ਕੋਲ ਜਿਹੜੇ ਰੇਟ ਹੁੰਦੇ ਆ ਬਾਜ਼ਾਰ ਨਾਲੋਂ ਸਾਰਿਆਂ ਤੋਂ ਡਿਫਰੈਂਟ ਰੇਟ ਹੁੰਦੇ ਆ ਜੀ ਸੋ ਸੋ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਸਾਡੀ ਸ਼ਾਪ ਤੇ ਇੱਕ ਵਾਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਆ ਜੀ ਔਰ ਸਾਰਿਆਂ ਨੂੰ ਜਿਹੜਾ ਆ ਬੇਨਤੀ ਕੀਤੀ ਜਾਂਦੀ ਆ ਕਿ ਇੱਕ ਵਾਰੀ ਜਿਹੜੇ ਆ ਸਾਡੀ ਦੁਕਾਨ ਤੇ ਵਿਜ਼ਿਟ ਕਰਕੇ ਵੈਰਾਈਟੀ ਲਓ ਸੇਲ ਕਰੋ ਦੂਜਾ ਦੱਸਾਂ ਕਿ ਲੱਗਣੀ ਹੈ ਸਾਡੀ ਸੇਲ ਸਾਡੀ ਸੇਲ ਜਿਹੜੀ ਆ ਜੀ 12 ਮਹੀਨੇ ਲੱਗੀ ਰਹਿੰਦੀ ਆ ਜੀ ਸਾਡੇ ਰੇਟ ਜਿਹੜੇ ਆ ਅਸੀਂ ਫਲੈਟ ਕਰਤੇ ਹੋਏ ਆ ਕਿਉਂਕਿ ਸਾਡੀ ਸੇਲ ਜਿਹੜੀ ਆ ਹਰ ਵੇਲੇ ਚੱਲਦੀ ਰਹਿੰਦੀ ਆ ਪਰ ਜਿਹੜੇ ਜਿਹੜੇ ਵਧੀਆ ਆਫਰ ਨੇ ਉਹ ਅਸੀਂ ਜੂਨ ਦੇ ਮਹੀਨੇ ਕਰਦੇ ਆ ਜਿੱਦਾਂ ਕਿ ਹੁਣ ਜਿਹੜੇ ਆਫਰ ਆ ਉਹ ਧਮਾਕੇ ਵਾਲੇ ਆਫਰ ਚੱਲ ਰਹੇ ਆ ਔਰ ਇਹ ਆਫਰ ਜਿਹੜਾ ਆ ਚੱਲਦਾ ਰਹਿਣਾ ਆ ਔਰ ਛੁੱਟੀਆਂ ਦੇ ਵਿੱਚ ਸਾਰੇ ਜਣੇ ਸਾਡੇ ਕੋਲ ਆਓ ਔਰ ਬਹੁਤ ਸਾਰੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਆ ਔਰ ਸਾਡੇ ਨਾਲ ਸ਼ਾਪਿੰਗ ਕਰੋ